ਸਾਰੀਆਂ ਭੈਣਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਸੋਹਣੇ ਸੋਹਣੇ ਸੂਟ ਰੈਡੀ ਹੋ ਕੇ ਆਏ ਆ, ਬਾਹਰ ਜਾਣੇ ਆ ਕੈਨੇਡਾ। ਪਹਿਲਾ ਸੂਟ ਆ, ਬਾਜੂ ਤੇ ਵਰਕ ਆ, ਕਟਿੰਗ ਕਰਕੇ ਲੇਸ ਦਿੱਤੀ ਹੋਈ ਆ, ਨੈਕ ਤੇ ਪਿੰਟੈਕਸ ਪਾਏ ਹੋਏ ਨੇ। ਇਹ ਸਕਾਈ ਬਲੂ ਕਲਰ ਆ, ਬੜਾ ਹੀ ਸੋਹਣਾ ਭੈਣ ਦਾ ਬਣਿਆ। ਜਾਣੇ ਸੀ, ਅਸੀਂ ਕਿਹਾ ਚਲੋ ਅੱਜ ਇਹ ਆਪਾਂ ਇੱਕ ਵਾਰ ਸ਼ੇਅਰ ਕਰਦੇ ਨੇ। ਰੈਡੀ ਹੋ ਕੇ ਪਾਰਸਲ ਲਈ ਜਾਣਾ। ਬਾਟਮ ਬਾਟਮ ਦੇ ਵਿੱਚ ਦੇਖੋ ਲੇਸ ਦਿੱਤੀ ਹੋਈ ਹੈ, ਬੜੀ ਫਿਨਿਸ਼ਿੰਗ ਵਾਲੀ, ਬਾਦਲਾ ਵਰਕ ਆ। ਦੇਖੋ ਬਾਦਲਾ ਵਰਕ ਆ ਤੇ ਅੱਗੇ ਲੇਸ ਲੱਗੀ ਹੋਈ ਆ। ਆ ਦੇਖੋ, ਆ ਬਾਦਲਾ ਵਰਕ ਆ। ਆ ਗਿਆ ਜੀ ਇਹਦਾ ਦੁਪੱਟਾ। ਦੁਪੱਟੇ ਤੇ ਬੜੀ ਸੋਹਣੀ ਫੁੱਲ ਪਿਓਰ ਦਾ ਦੁਪੱਟਾ, ਬੜੀ ਸੋਹਣੀ ਲੇਸ ਲੱਗੀ ਹੋਈ ਹੈ, ਬਹੁਤ ਸੋਹਣਾ ਦੁਪੱਟਾ ਬਣਿਆ। ਲਓ ਜੀ, ਇਹ ਹੈਗਾ ਆਪਣਾ ਦੂਸਰਾ ਸੂਟ ਆ। ਇਹ ਲਖਨਊ ਵਰਕ ਦਾ ਸਟਿਚਿੰਗ ਹੋ ਕੇ ਆਇਆ, ਬੜਾ ਸੋਹਣਾ ਇੰਗਲਿਸ਼ ਗ੍ਰੇ ਕਲਰ ਹੈਗਾ ਇਹ। ਭੈਣ ਨੇ ਸਾਰੇ ਮਿਕਸ ਮੰਗਵਾਏ ਨੇ, ਕਿਸੇ ਤੇ ਵਰਕ ਆ। ਇਹ ਇਹਦੀ ਬਾਟਮ ਆ, ਜਾਰਜਟ ਦਾ, ਪਿਓਰ ਜਾਰਜਟ ਦਾ ਸੂਟ ਆ। ਇਹ ਬਾਟਮ ਆ, ਬਰੀਕ ਲੇਸ ਲੱਗੀ ਆ ਪੌਂਚੇ ਤੇ। ਇਹਦੀ ਚੌਕਾਂ ਤੇ ਦੇਖੋ ਬਰੀਕ ਫਿਨਿਸ਼ਿੰਗ ਆ, ਬਰੀਕ, ਬੜੀ ਸੋਹਣੀ, ਬਿਲਕੁਲ ਵਰਕ ਨਾਲ ਮੈਚ ਕਰਦੀ।